ਵਾਹਿਗੁਰੂ ਸਾਹਿਬ ਜੀ। ਤੂੰ ਸੁਲਤਾਨ ਕਹਾਂ ਹਉ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇਹ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਤੇਰੇ ਗੁਣ ਗਾਵਾਂ ਦੇਹ ਬੁਝਾਈ। ਜੈਸੇ ਸੱਚ ਮਹਿ ਰਹੋ ਰਜਾਈ। ਤੇਰੇ ਗੁਣ ਗਾਵਾਂ ਦੇਹ ਬੁਝਾਈ। ਜੈਸੇ ਸੱਚ ਮਹਿ ਰਹੋ ਰਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੋਸ ਨਾ ਕੀਚੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਰੋਸ ਨਾ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ।
ਪਤਿਤ ਪਾਵਨ ਭਗਤ ਵਛਲ ਤਖਤ ਚਵਰ ਛਤਰ ਸਿੰਘਾਸਨ ਦੇ ਮਾਲਕ ਧੰਨ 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 ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਜੀ ਦੀ ਅਤਿਅੰਤ ਕਿਰਪਾਲਤਾ ਦੇ ਸਦਕਾ ਅੰਮ੍ਰਿਤ ਵੇਲੇ ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਸੁੰਦਰ ਦੀਵਾਨ ਸਜੇ ਹਨ, ਜਿਨ੍ਹਾਂ ਸਜੇ ਹੋਏ ਦੀਵਾਨਾਂ ਦੇ ਵਿੱਚ ਆਪ ਸਮੂਹ ਸੰਗਤਾਂ ਨੇ ਬੜੀ ਭਾਵਨਾ ਦੇ ਨਾਲ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ। ਸਤਿਗੁਰੂ ਸਾਹਿਬ ਜੀ ਦੀ ਮੁਕੱਦਸ ਗੋਦ ਦੇ ਵਿੱਚ ਬੈਠ ਕਰਕੇ ਰੱਬੀ ਬਾਣੀ ਦਾ ਸ਼ਬਦ ਕੀਰਤਨ ਗੁਰੂ ਪਿਆਰਿਆਂ ਦੀ ਰਸਨਾ ਤੋਂ ਸਰਵਣ ਕਰ ਲਾਹਾ ਪ੍ਰਾਪਤ ਕੀਤਾ ਹੈ। ਵੱਡੇ ਭਾਗ ਨੇ ਜਿਨ੍ਹਾਂ ਵੱਡੇ ਭਾਗਾਂ ਦੇ ਸਦਕਾ ਸਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਪਰਸ਼ਨ ਕਰਨ ਦਾ ਇਹ ਸੁਭ ਤੇ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਓ ਬੜੇ ਪਿਆਰ ਦੇ ਨਾਲ ਮਨ ਚਿੱਤ ਬਿਰਤੀਆਂ ਨੂੰ ਗੁਰੂ ਚਰਨਾਂ ਦੇ ਵਿੱਚ ਇਕਾਗਰ ਚਿੱਤ ਕਰੀਏ। ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਦੱਖਣੀ ਓੰਕਾਰ ਦੀ ਜੋ ਆਪਾਂ ਵਿਚਾਰ ਸਰਵਣ ਕਰ ਰਹੇ ਹਾਂ, ਉਸ ਪਾਵਨ ਬਾਣੀ ਦੇ ਗਿਆਰ੍ਹਵੇਂ ਬੰਦ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜੋ ਕਿਰਪਾ ਕਰ ਰਹੇ ਨੇ, ਬੜੀ ਭਾਵਨਾ ਦੇ ਨਾਲ ਮਨ ਨੂੰ ਗੁਰੂ ਚਰਨਾਂ ਦੇ ਵਿੱਚ ਜੋੜ ਕਰਕੇ ਗੁਰੂ ਦੇ ਸ਼ਬਦ ਦੀ ਵਿਚਾਰ ਆਪਾਂ ਸਰਵਣ ਕਰੀਏ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਐ, ਹੇ ਪੰਡਤ ਜੀ, ਆਪਣੇ ਮਨ ਦੀ ਪੱਟੀ ਦੇ ਉੱਪਰ ਪਰਮਾਤਮਾ ਦਾ ਨਾਮ ਲਿਖੋ ਤੇ ਕਦੇ ਵੀ ਉਸ ਪਰਮੇਸ਼ਰ ਦੇ ਨਾਲ ਕੋਈ ਰੁਸੇਵਾ ਨਾ ਕਰੋ, ਕਿਉਂਕਿ ਸਦਾ ਵਾਸਤੇ ਇਸ ਸੰਸਾਰ ਦੇ ਵਿੱਚ ਆਪਾਂ ਬੈਠੇ ਨਹੀਂ ਰਹਿਣਾ। ਰੋਸ ਨਾ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੀ। ਪਰਮਾਤਮਾ ਦੇ ਨਾਲ ਰੁਸੇਵਾ ਕਰਨਾ ਇਹ ਨਹੀਂ ਕਰਨਾ ਚਾਹੀਦਾ ਪੰਡਤ ਜੀ। ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨੂੰ ਪੀਵੋ, ਕਿਉਂਕਿ ਅਸੀਂ ਇਸ ਸੰਸਾਰ ਦੇ ਵਿੱਚ ਇੱਕ ਪਾਣੀ ਦੇ ਬੁਲਬੁਲੇ ਦੇ ਵਾਂਗ ਹਾਂ, ਸਦਾ ਵਾਸਤੇ ਇਸ ਜਗਤ ਦੇ ਵਿੱਚ ਬੈਠੇ ਨਹੀਂ ਰਵਾਂਗੇ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਇਹੋ ਜਿਹੀ ਪਰਮਾਤਮਾ ਨੇ ਇਸ ਸੰਸਾਰ ਦੀ ਰਚਨਾ ਨੂੰ ਹੇ ਮਿੱਤਰ ਬਣਾਇਆ। ਸੁਣ, ਜਿਵੇਂ ਪਾਣੀ ਦੇ ਉੱਪਰ ਪਿਆ ਹੋਇਆ ਪਾਣੀ ਦਾ ਬੁਲਬੁਲਾ ਹੁੰਦਾ, ਉਹਦੀ ਮਣਿਆਦ ਬਹੁਤਾ ਲੰਮਾ ਸਮਾਂ ਨਹੀਂ ਹੁੰਦੀ, ਛੇਤੀ ਹੀ ਉਹ ਢਹਿ ਜਾਂਦਾ, ਨਾਸ਼ ਹੋ ਜਾਂਦਾ। ਐਵੇਂ ਤੂੰ ਸਦਾ ਸੰਸਾਰ ਦੇ ਵਿੱਚ ਨਹੀਂ ਰਹਿਣਾ। ਰੁਸੇਵਾਂ ਛੱਡ ਕੇ ਪਰਮਾਤਮਾ ਦੇ ਨਾਲ ਉਸ ਪਰਮੇਸ਼ਰ ਦੇ ਨਾਮ ਜਲ ਨੂੰ ਆਪਣੀ ਰਸਨਾ ਦੇ ਨਾਲ ਪੀ ਲਿਆ ਕਰ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਭਾਵੇਂ ਕੋਈ ਰਾਜਾ ਹੋਵੇ, ਚਾਹੇ ਕੋਈ ਰਾਣਾ ਹੋਵੇ, ਚਾਹੇ ਕੋਈ ਕੰਗਾਲ ਹੋਵੇ, ਜਿਹੜਾ ਵੀ ਆਇਆ ਨਾ, ਉਹਨੂੰ ਇੱਕ ਨਾ ਇੱਕ ਦਿਨ ਇਸ ਸੰਸਾਰ ਦੇ ਵਿੱਚੋਂ ਜਾਣਾ ਹੀ ਪੈਣਾ ਹੈ।
ਆਏ ਜਾਏ ਜੁਗ ਚਾਰੇ, ਕਹਿੰਦੇ ਚਾਰ ਯੁੱਗਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਹੀ ਉਸ ਪਰਮਾਤਮਾ ਦੀ ਬਣਾਈ ਹੋਈ ਵਿਧੀ ਦੇ ਅਨੁਸਾਰ ਕੋਈ ਜਨਮ ਲੈ ਕੇ ਆ ਜਾਂਦਾ ਤੇ ਕੋਈ ਮੌਤ ਦੇ ਵਸ ਹੋ ਕਰਕੇ ਇੱਥੋਂ ਚਲੇ ਜਾਂਦਾ ਰਿਹਾ। ਕਬੀਰ ਸਾਹਿਬ ਜੀ ਦਾ ਬਚਨ ਆਉਂਦਾ ਸਾਧ ਸੰਗਤ ਜੀ, ਕਬੀਰ ਸਾਹਿਬ ਕਹਿੰਦੇ ਐਸੋ ਇਹੋ ਸੰਸਾਰ ਪੇਖਣਾ, ਰਹਿਣ ਨਾ ਕੋਊ ਪਈ ਹੈ ਰੇ, ਬਾਰੇ ਬੂਰੇ ਤਰੁਣਾ ਭਈਆ, ਸਭ ਹੂੰ ਜਮ ਲੈ ਜਾਈ ਹੈ ਰੇ। ਸੰਸਾਰ ਇਹੋ ਜਿਹਾ ਦੇਖਣ ਦੇ ਵਿੱਚ ਆਇਆ ਜਿੱਥੇ ਸਦਾ ਵਾਸਤੇ ਕੋਈ ਰਹਿ ਨਹੀਂ ਸਕਦਾ, ਭਾਵੇਂ ਕੋਈ ਜਵਾਨ ਹੋਵੇ, ਚਾਹੇ ਕੋਈ ਬਜ਼ੁਰਗ ਹੋਵੇ ਤੇ ਚਾਹੇ ਕੋਈ ਬਾਲਕ ਹੋਵੇ, ਜਾਂ ਕੋਈ ਰਾਜਾ ਹੋਵੇ ਜਾਂ ਕੋਈ ਪ੍ਰਜਾ ਹੋਵੇ। ਕਹਿੰਦੇ ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਡਾਨੀ ਰੇ। ਸਾਧ ਸੰਗਤ ਜੀ, ਚਾਹੇ ਕੋਈ ਕੰਗਾਲ ਹੋਵੇ ਤੇ ਚਾਹੇ ਕੋਈ ਅਮੀਰ ਹੋਵੇ, ਇਹ ਮੌਤ ਜਿਹੜੀ ਹੈ ਨਾ ਸਾਰਿਆਂ ਦੇ ਉੱਪਰ ਇੱਕ ਜੈਸੀ ਹੀ ਆ ਕਰਕੇ ਵਿਆਪਕ ਹੁੰਦੀ ਹੈ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਦਾਹਰਨ ਦਿੱਤੀ, ਕਹਿੰਦੇ ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਕਿਛ ਥਿਰ ਨਹੀਂ, ਸੁਪਨੇ ਜਿਉ ਸੰਸਾਰ। ਵੱਡੀ ਉਦਾਹਰਨ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਰਾਮ ਵੀ ਗਏ, ਰਾਵਣ ਵੀ ਗਏ, ਏਡੇ ਵੱਡੇ ਵੱਡੇ ਰਾਜੇ ਇਸ ਦੁਨੀਆ ਤੋਂ ਚਲੇ ਗਏ ਹੈ। ਭਾਵੇਂ ਕੋਈ ਕੰਗਾਲ ਸੀ ਉਹ ਵੀ ਚਲੇ ਜਾਂਦਾ। ਭਾਵ ਇਹ ਹੈ ਕਿ ਮੌਤ ਨੇ ਸਭ ਦੇ ਉੱਪਰ ਆ ਕਰਕੇ ਵਿਆਪਕ ਹੋਣਾ। ਫਿਰ ਰੁਸੇਵਾਂ ਕਿਹੜੀ ਗੱਲ ਦਾ, ਜਦ ਇਸ ਜਗਤ ਦੇ ਵਿੱਚ ਸਦਾ ਰਹਿ ਹੀ ਨਹੀਂ ਸਕਦੇ ਆਪਾਂ ਸਾਧ ਸੰਗਤ ਜੀ। ਗੁਰੂ ਸਾਹਿਬ ਜੀ ਬਚਨ ਕਰਦੇ ਆ, ਮੁਕਾਮ ਕਰ ਘਰ ਬੈਸਣਾ, ਨਿਤ ਚੱਲਣੇ ਕੀ ਧੋਖ, ਮੁਕਾਮ ਤਾਂ ਪਰ ਜਾਣੀਐ ਜੈ ਰਹੈ ਨਿਹਚਲ ਲੋਕ।
ਸਤਿਗੁਰੂ ਕਹਿੰਦੇ ਨਿਤ ਚੱਲਣ ਦੀ ਧੁੱਖ ਧੁਖੀ ਮਨੁੱਖ ਦੇ ਮਨ ਅੰਦਰ ਲੱਗੀ ਹੀ ਰਹਿੰਦੀ ਹੈ। ਜਿੱਥੇ ਮੁਕਾਮ ਕਰਕੇ ਮਨੁੱਖ ਬੈਠਾ ਹੋਇਆ ਨਾ, ਇਹ ਮੁਕਾਮ ਇਹਦਾ ਸਦੀਵੀ ਨਹੀਂ, ਡੱਡਾ ਡੇਰਾ ਇਆ ਨਹੀਂ, ਜੈ ਡੇਰਾ ਤਹਿ ਜਾਣ। ਮੁਕਾਮ ਤਾਂ ਤੇਰਾ ਸਫਲ ਹੈ ਕੀਤਾ ਹੋਇਆ, ਜੇਕਰ ਇਸ ਦੁਨੀਆ ਦੇ ਵਿੱਚ ਕੋਈ ਸਦਾ ਵਾਸਤੇ ਤੇਰੇ ਤੋਂ ਪਹਿਲਾਂ ਰਹਿ ਰਿਹਾ ਹੋਵੇ। ਆਏ ਜਾਏ ਜੁਗ ਚਾਰੇ, ਚਾਰ ਜੁਗਾਂ ਦੇ ਵਿੱਚ ਜੀਵ ਜਨਮ ਲੈ ਕੇ ਆਉਂਦੇ ਰਹੇ, ਫੇਰ ਸੰਸਾਰ ਤੋਂ ਜਾਂਦੇ ਰਹੇ। ਵਾਹਿਗੁਰੂ ਨੇ ਵਿਧੀ ਵਿਧਾਂਤ ਹੀ ਇਸ ਪ੍ਰਕਾਰ ਦਾ ਸਾਧ ਸੰਗਤ ਜੀ ਬਣਾਇਆ, ਜਿੱਥੇ ਸਤਿਗੁਰੂ ਜੀ ਕਹਿੰਦੇ ਜੋ ਜਨਮੈ ਸੋ ਜਾਨੋ ਮੂਆ। ਇਹ ਤੇ ਪਰਮਾਤਮਾ ਦੀ ਖੇਤੀ ਹੈ ਸਾਧ ਸੰਗਤ ਜੀ। ਜਿਵੇਂ ਜ਼ਮੀਨ ਦੇ ਵਿੱਚ ਫਸਲ ਬੀਜੀ ਦੀ ਹੈ ਨਾ, ਕਿਸਾਨ ਕਈ ਵਾਰ ਕੱਚੀ ਵੱਢ ਲੈਂਦਾ, ਕਈ ਵਾਰ ਅੱਧ ਪੱਕੀ ਵੱਢ ਲੈਂਦਾ, ਕਈ ਵਾਰ ਪਕਾ ਕੇ ਵੱਢਦਾ ਹੈ। ਜੈਸੇ ਕਿਰਸਾਨ ਬੋਵੈ ਕਿਰਸਾਣੀ, ਕਾਚੀ ਪਾਕੀ ਬਾਢ ਪੁਰਾਣੀ, ਜੋ ਜਨਮੈ ਸੋ ਜਾਨੋ ਮੂਆ। ਇਹ ਉਸ ਪਰਮਾਤਮਾ ਦਾ ਵਿਧਾਂਤ ਹੈ, ਜੋ ਆਇਆ ਉਹਨੇ ਜਾਣਾ ਹੀ ਜਾਣਾ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਰਾਣਾ ਰਾਉ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਵੀ ਜਾਣਾ ਹੈ ਸਭ ਨੇ ਇੱਕ ਦਿਨ ਇਸ ਸੰਸਾਰ ਤੋਂ। ਕਬੀਰ ਸਾਹਿਬ ਕਹਿੰਦੇ ਸੰਗ ਚਲਤ ਹੈ ਹਮ ਭੀ ਚਲਣਾ, ਦੂਰ ਗਵਣ ਸਿਰ ਊਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਰੋਸ ਨਾ ਕੀਚੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਜਿਹੜਾ ਹਰਨਾਖਸ਼ ਸੀ ਨਾ, ਉਹਨੇ ਅਮਰ ਰਹਿਣ ਵਾਸਤੇ ਕਿ ਮੈਂ ਮੌਤ ਦੇ ਉੱਪਰ ਆਪਣਾ ਬਲ ਪਾ ਲਵਾਂ, ਵੱਡਾ ਤਪ ਕੀਤਾ, ਜਤ ਸਤ ਕੀਤਾ।
ਕਈ ਸਾਲਾਂ ਦੇ ਤਪ ਸਾਧਨਾ ਤੋਂ ਬਾਅਦ ਫਿਰ ਉਹਨੇ ਵਰ ਲਿਆ, ਐਸਾ ਵਰ ਲਿਆ ਕਿ ਜਿਹੜੀ ਬ੍ਰਹਮਾ ਨੇ ਬਣਾਈ ਹੋਈ ਕਾਇਨਾਤ ਹੈ, ਉਸ ਕਾਇਨਾਤ ਦੇ ਵਿੱਚੋਂ ਉਹਨੂੰ ਕੋਈ ਮਾਰ ਹੀ ਨਾ ਸਕੇ। ਨਾ ਰਾਤ ਨਾ ਦਿਨੇ, ਨਾ ਅਸਤਰ ਨਾਲ ਨਾ ਸ਼ਸਤਰ ਨਾਲ, ਨਾ ਮਨੁੱਖ ਨਾ ਪਸ਼ੂ, ਨਾ ਧਰਤੀ ਤੇ ਨਾ ਅਸਮਾਨ ਤੇ। ਆਪਣੇ ਅਮਰ ਹੋਣ ਦਾ ਵਰ ਜਿਹੜਾ ਸੀ ਉਹ ਹਰਨਾਕਸ਼ ਨੇ ਮੰਗ ਲਿਆ ਸੀਗਾ ਤੇ ਆਪਣੇ ਆਪ ਦੇ ਵਿੱਚ ਉਹ ਅਮਰ ਹੋ ਕੇ ਬਹਿ ਗਿਆ ਸੀ ਕਿ ਮੈਨੂੰ ਹੁਣ ਕੋਈ ਮਾਰ ਨਹੀਂ ਸਕਦਾ, ਕਿਉਂਕਿ ਮੈਂ ਐਸੀ ਬਖਸ਼ਿਸ਼ ਲੈ ਲਈ, ਐਸਾ ਵਰ ਲੈ ਲਿਆ, ਨਾ ਰਾਤ ਮਰਾਂਗਾ ਨਾ ਦਿਨੇ ਮਰਾਂਗਾ, ਨਾ ਅਸਤਰ ਦੇ ਨਾਲ ਨਾ ਸ਼ਸਤਰ ਦੇ ਨਾਲ, ਨਾ ਧਰਤੀ ਦੇ ਉੱਪਰ ਨਾ ਅਸਮਾਨ ਦੇ ਉੱਪਰ, ਨਾ ਰਾਤ ਨਾ ਦਿਨੇ। ਫਿਰ ਪਰਮਾਤਮਾ ਜਿਹੜਾ ਅਛਲ ਆ ਉਹਨੂੰ ਕੋਈ ਛਲ ਨਹੀਂ ਸਕਦਾ। ਸਾਧ ਸੰਗਤ ਜੀ, ਜਿੰਨਾ ਮਰਜ਼ੀ ਕੋਈ ਉਸ ਪਰਮਾਤਮਾ ਨੂੰ ਛਲ ਲੈਣ ਦੀ ਕੋਸ਼ਿਸ਼ ਕਰੇ। ਫਿਰ ਜਦ ਉਹਦਾ ਸਮਾਂ ਆਇਆ ਨਾ, ਤੇ ਜਿਹੜੀਆਂ ਉਹਨੇ ਮੰਗਾਂ ਮੰਗੀਆਂ ਸੀਗੀਆਂ ਉਹਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਗਈਆਂ ਮਾਰਨ ਸਮੇਂ। ਉਹਨੂੰ ਆਪਣੇ ਪੱਟਾਂ ਦੇ ਉੱਪਰ ਰੱਖਿਆ ਨਰ ਸਿੰਘ ਨੇ, ਨਾ ਉਹ ਧਰਤੀ ਤੇ ਸੀ ਨਾ ਉਹ ਅਸਮਾਨ ਤੇ ਸੀ। ਫਿਰ ਉਹਦਾ ਪੇਟ ਆਪਣੇ ਨਹੁੰਆਂ ਦੇ ਨਾਲ ਪਾੜਿਆ, ਜਿਹੜਾ ਪੇਟ ਨਾ ਕਿਸੇ ਅਸਤਰ ਨਾਲ ਤੇ ਨਾ ਕਿਸੇ ਸ਼ਸਤਰ ਦੇ ਨਾਲ ਪਾੜਿਆ। ਫਿਰ ਨਾ ਉਹ ਮਨੁੱਖ ਸੀਗਾ ਤੇ ਨਾ ਉਹ ਪਸ਼ੂ ਸਾ ਜਾਨਵਰ ਸੀ ਕੋਈ। ਸਾਧ ਸੰਗਤ ਜੀ, ਅੱਧਾ ਸਰੀਰ ਮਨੁੱਖ ਵਾਲਾ, ਅੱਧਾ ਸਰੀਰ ਸ਼ੇਰ ਵਾਲਾ ਸੀਗਾ। ਇਸ ਪ੍ਰਕਾਰ ਨਾ ਉਦੋਂ ਰਾਤ ਦਾ ਸਮਾਂ ਸੀ ਨਾ ਦਿਨ ਦਾ ਸਮਾਂ ਸੀ, ਸੰਧਿਆ ਦੇ ਸਮੇਂ ਉਹਦਾ ਵਧ ਕੀਤਾ। ਨਾ ਉਹ ਅੰਦਰ ਸੀ ਨਾ ਬਾਹਰ ਸੀ, ਦਰਵਾਜ਼ੇ ਦੀ ਦਹਿਲੀਜ਼ ਦੇ ਉੱਪਰ ਰੱਖ ਕਰਕੇ ਉਸ ਹਰਨਾਕਸ਼ ਦਾ ਵਧ ਕਰ ਦਿੱਤਾ ਗਿਆ। ਜਿੰਨਾ ਮਰਜ਼ੀ ਕੋਈ ਯਤਨ ਕਰ ਲਵੇ ਨਾ, ਪਾਤਸ਼ਾਹ ਕਹਿੰਦੇ ਰਹਿਣ ਕਹਿਣ ਤੇ ਰਹਿ ਨਾ ਕੋਈ, ਕਿਸ ਪੈ ਕਰਹੂੰ ਬੇਨੰਤੀ। ਜਿੰਨਾ ਮਰਜ਼ੀ ਕੋਈ ਆਖੀ ਜਾਵੇ ਖਾਂ ਸਾਧ ਸੰਗਤ ਜੀ, ਪਰ ਕਹਿਣ ਦੇ ਨਾਲ ਸਦਾ ਵਾਸਤੇ ਇਸ ਧਰਤੀ ਦੇ ਉੱਪਰ ਕੋਈ ਮਨੁੱਖ ਰਹਿ ਨਹੀਂ ਸਕਦਾ। ਜੇਕਰ ਕੋਈ ਰਹਿ ਨਹੀਂ ਸਕਦਾ ਫਿਰ ਮਹਾ